ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਟਾ ਸਟੋਰ ਕਰਨ ਦਾ ਤਰੀਕਾ। ਜਿਵੇਂ ਅੱਜ ਕੱਲ੍ਹ ਮੀਂਹ ਚੱਲ ਰਹੇ ਨੇ, ਬਹੁਤ ਜ਼ਿਆਦਾ ਸਿੱਲ ਦਾ ਮੌਸਮ ਹੈ। ਇਹ ਢੋਲੀ ਆਪਾਂ ਸਾਫ਼ ਕਰ ਲਈਏ ਜੀ ਚੰਗੀ ਤਰ੍ਹਾਂ। ਜਦੋਂ ਪਿਛਲੀ ਵਾਰੀ ਆਟਾ ਪਾਇਆ ਸੀ ਉਦੋਂ ਆਪਾਂ ਧੋਤੀ ਸੀਗੀ, ਸੁਕਾਈ ਸੀ ਚੰਗੀ ਤਰ੍ਹਾਂ ਧੋ ਕੇ, ਤੇ ਹੁਣ ਸਾਫ਼ ਕਰ ਲਈਏ ਜੀ। ਇਹ ਸਾਫ਼ ਤਾਂ ਕਰੀਏ ਜੀ ਆਪਾਂ, ਧੁੱਪ ਨਹੀਂ ਹੈਗੀ, ਰੋਜ਼ ਬੱਦਲਵਾਈ ਹੁੰਦੀ ਹੈ, ਧੁੱਪ ਨਹੀਂ ਨਿਕਲਦੀ, ਫਿਰ ਜੇ ਗਿੱਲੀ ਰਹਿ ਗਈ ਫਿਰ ਵੀ ਆਟਾ ਖਰਾਬ ਹੋ ਜਾਊਗਾ। ਇਹ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਈਏ ਜੀ। ਤੇ ਇਹ ਲਈ ਹੈ ਜੀ ਦਾਲਚੀਨੀ। ਦਾਲਚੀਨੀ ਦੇ 6-7 ਟੁਕੜੇ ਲੈ ਲਓ। ਪਹਿਲਾਂ ਉਹਨਾਂ ਨੂੰ ਆਪਾਂ ਥੱਲੇ ਧਰ ਲਾਂਗੇ ਜੀ, ਕੱਲਾ ਕੱਲਾ ਕਰਕੇ ਧਰ ਦਾਂਗੇ ਜੀ ਸਾਰੀਆਂ ਸਾਈਡਾਂ ਤੇ। 7-8 ਟੁਕੜੇ ਲਏ ਨੇ ਜੀ ਆਪਾਂ ਦਾਲਚੀਨੀ ਦੇ। ਤੇ ਹੁਣ ਉੱਤੇ ਆਪਾਂ ਪਾ ਦਾਂਗੇ ਜੀ ਆਟਾ। ਪਿਛਲੀ ਵਾਰੀ ਵੀ ਆਪਾਂ ਇਹ ਪਾਇਆ ਸੀਗਾ ਜੀ, ਬਿਲਕੁਲ ਵੀ ਆਟਾ ਆਪਣਾ ਖਰਾਬ ਨਹੀਂ ਹੋਇਆ। ਹੁਣ ਤਾਂ ਇਹ ਆਟਾ ਘੱਟ ਆ ਆਪਣਾ, ਪਿਛਲੀ ਵਾਰੀ ਤਾਂ ਇਹ ਵੱਧ ਸੀਗਾ ਜੀ, ਦੁੱਗਣਾ ਆਟਾ ਸੀਗਾ, ਬਿਲਕੁਲ ਨਹੀਂ ਖਰਾਬ ਹੋਇਆ। ਇਹ ਆਟਾ ਆਪਾਂ ਪਾ ਲਿਆ ਜੀ। ਤੇ ਹੁਣ ਇਹਦੇ ਉੱਪਰ ਧਰਾਂਗੇ ਜੀ ਆਪਾਂ, ਇਹ ਲਏ ਨੇ ਲੌਂਗ। ਲੌਂਗ ਐ ਲਿਫਾਫੇ ਦੇ ਵਿੱਚ ਪਾ ਲਿਓ ਤੁਸੀਂ, ਉੱਤੇ ਰਬੜ ਪਾ ਲਈਏ ਜੀ ਆਪਾਂ। ਤੇ ਇਹਦੇ ਵਿੱਚ ਆਪਾਂ ਕਰਾਂਗੇ ਜੀ ਗਲੀਆਂ। ਜ਼ਿਆਦਾ ਵੱਡੀਆਂ ਗਲੀਆਂ ਨਹੀਂ ਕਰਨੀਆਂ ਜੀ ਲਿਫਾਫੇ 'ਚ, ਜਾਂ ਤੁਸੀਂ ਸੂਈ ਲੈ ਲਿਓ ਜਾਂ ਮੈਂ ਕਰਦ ਨਾਲ ਕਰਦੀ ਹਾਂ, ਬਸ ਐਂ ਗਲੀਆਂ ਕਰ ਦਿਓ ਜੀ, ਵੀ ਲੌਂਗ ਨਾ ਬਾਹਰ ਨਿਕਲਣ ਤੇ ਇਹਨਾਂ ਦੀ ਖੁਸ਼ਬੂ ਆਵੇ ਜੀ। ਬਸ ਗਲੀਆਂ ਤੋਂ ਬਾਹਰ ਛੋਟੀ ਛੋਟੀਆਂ ਗਲੀਆਂ ਕਰ ਦਿਓ ਦੋਨੇ ਸਾਈਡਾਂ ਤੇ। ਕੱਲਾ ਕੱਲਾ ਲੌਂਗ ਧਰਨ ਦੀ ਜ਼ਰੂਰਤ ਨਹੀਂ ਹੈਗੀ ਜੀ। ਹੁਣ ਮੈਂ ਘੱਟ ਗਲੀਆਂ ਕਰੀਆਂ ਨੇ, ਪਹਿਲਾਂ ਆਟੇ 'ਚ ਧਰੇ ਹੋਏ ਸੀ ਆਪਣੇ ਪਿਛਲੀ ਵਾਰੀ, ਤਾਂ ਕਰਕੇ ਜੀ। ਇਹਨੂੰ ਬਸ ਆਪਾਂ ਵਿੱਚ ਨਹੀਂ ਦੱਬਣੇ ਹੈਗੇ ਜੀ, ਬਸ ਉੱਪਰ ਹੀ ਰੱਖ ਦੇਣਾ। ਆਟੇ 'ਚ ਪਏ ਰਹਿਣਗੇ ਤੇ ਆਟਾ ਆਪਣਾ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਇਹ ਤਰੀਕਾ ਤੁਸੀਂ ਵਰਤ ਕੇ ਦੇਖਿਓ ਜੀ, ਬਿਲਕੁਲ ਨਹੀਂ ਆਟਾ ਖਰਾਬ ਹੁੰਦਾ। ਇਹ ਲੌਂਗ ਆਪਾਂ ਇਹ ਤਰੀਕੇ ਨਾਲ ਧਰਤੇ ਜੀ ਉੱਪਰ। ਬਸ ਆਟਾ ਸਾਨਣਾ ਆਪਾਂ ਕੱਢ ਲਿਆ ਕਰਾਂਗੇ ਜੀ, ਇਹਨੂੰ ਵਿੱਚ ਹੀ ਰੱਖਣਾ, ਇਹ ਬਾਹਰ ਨਹੀਂ ਕੱਢਣੀ ਹੈਗੀ।
ਤੇ ਨੀਚੇ ਆਪਾਂ ਪਾਈ ਹੈ ਜੀ ਦਾਲਚੀਨੀ। ਆਟੇ ਨੂੰ ਸੁੰਡੀਆਂ ਤੋਂ ਬਚਾਊਗਾ ਜੀ ਇਹ। ਅੱਜ ਕੱਲ੍ਹ ਸਿੱਲ ਦੇ ਮੌਸਮ ਦੇ ਵਿੱਚ ਬਹੁਤ ਜਲਦੀ ਆਟਾ ਖਰਾਬ ਹੋ ਜਾਂਦਾ ਹੈ। ਜਾਂ ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ ਜੀ ਨਿੰਮਾਂ ਦੇ ਪੱਤੇ। ਨਿੰਮਾਂ ਦੇ ਪੱਤੇ ਲੈ ਲਿਓ, ਉਹਨਾਂ ਨੂੰ ਲਿਫਾਫੇ ਦੇ ਵਿੱਚ ਪਾ ਕੇ ਗਲੀਆਂ ਕੱਢ ਕੇ ਪਹਿਲਾਂ ਨੀਚੇ ਰੱਖ ਦਿਓ ਆਟੇ ਦੇ, ਫਿਰ ਉੱਪਰ ਆਟਾ ਪਾਇਓ। ਨਿੰਮਾਂ ਦੇ ਪੱਤੇ ਲੈ ਕੇ ਜੀ ਤੁਸੀਂ ਪਹਿਲਾਂ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਸੁਕਾ ਲੈਣੇ ਨੇ, ਫਿਰ ਲਿਫਾਫੇ ਦੇ ਵਿੱਚ ਪਾਉਣੇ ਨੇ ਉਹ। ਤੇ ਲਿਫਾਫੇ ਦੇ ਵਿੱਚ ਪਾ ਕੇ ਗਲੀਆਂ ਕੱਢ ਦੇਣੀਆਂ ਜੀ ਉਹਦੇ ਵਿੱਚ ਵੀ, ਤੇ ਉਹ ਨੀਚੇ ਥੱਲੇ ਰੱਖ ਦਿਓ, ਉੱਪਰ ਰੱਖਣੇ ਉੱਪਰ ਵੀ ਰੱਖ ਸਕਦੇ, ਦੋਨੇ ਸਾਈਡਾਂ ਤੇ ਵੀ ਰੱਖ ਸਕਦੇ ਹੋ ਜੀ। ਤੇ ਆਪਾਂ ਦਾਲਚੀਨੀ ਤੇ ਲੌਂਗ ਵਰਤੇ ਨੇ ਜੀ, ਤੁਸੀਂ ਵੀ ਜ਼ਰੂਰ ਦੇਖਿਓ ਜੀ ਵਰਤ ਕੇ। ਪਿਛਲੀ ਵਾਰੀ ਮੈਂ ਇਹ ਵਰਤਿਆ ਸੀ, ਬਿਲਕੁਲ ਵੀ ਆਟਾ ਆਪਣਾ ਖਰਾਬ ਨਹੀਂ ਹੋਇਆ ਹੈਗਾ। ਤੇ ਇਹਨੂੰ ਬੰਦ ਕਰਕੇ ਰੱਖ ਦਾਂਗੇ ਜੀ। ਜੇ ਲੌਂਗ ਦੱਬਣੇ ਨੇ ਜੀ ਵਿੱਚ ਥੋੜ੍ਹੇ ਬਹੁਤੇ, ਇਹਨਾਂ ਨੂੰ ਵਿੱਚ ਵੀ ਦੱਬ ਸਕਦੇ ਆ, ਉੱਪਰ ਥੋੜ੍ਹਾ ਜਿਹਾ ਆਟਾ ਕਰ ਦਿਓ, ਇਹ ਕੋਈ ਗੱਲ ਨਹੀਂ ਜੀ। ਬਸ ਇਹਨਾਂ ਦੀ ਖੁਸ਼ਬੂ ਆਉਣੀ ਚਾਹੀਦੀ ਹੈ। ਤਿੱਖੀ ਸਮੈਲ ਹੁੰਦੀ ਹੈ ਜੀ ਲੌਂਗਾਂ ਦੀ, ਇਹਦੇ ਕਰਕੇ ਕੋਈ ਸੁੰਡੀ ਵਗੈਰਾ ਨਹੀਂ ਪੈਂਦੀ ਹੈਗੀ ਆਟੇ ਦੇ ਵਿੱਚ। ਬਹੁਤ ਵਧੀਆ ਰਹਿੰਦੇ ਨੇ ਜੀ ਇਹ। ਜੇ ਤੁਸੀਂ ਖੋਲ੍ਹ ਕੇ ਲਿਫਾਫੇ ਤੋਂ ਬਿਨਾਂ ਊਂ ਸਿੱਟਣੇ ਨੇ ਜੀ, ਤਾਂ ਵੀ ਸਿੱਟ ਸਕਦੇ ਹੋ। ਜਦੋਂ ਆਪਾਂ ਆਟਾ ਸਾਣਦੇ ਹਾਂ, ਇਹ ਨਿਕਲ ਜਾਂਦੇ ਨੇ ਜੀ। ਫੇਰ ਵਿੱਚ ਹੀ ਸਿੱਟ ਦਿਓ ਦੁਬਾਰੇ, ਜੇ ਸਾਲਣੀ ਚਾਹੁੰਦੇ ਨੇ ਦੁਬਾਰੇ ਫੇਰ ਵਿੱਚ ਹੀ ਪਾ ਦਿਓ, ਜਾਂ ਇਹ ਲਿਫਾਫੇ 'ਚ ਪਾ ਕੇ ਤੁਸੀਂ ਰੱਖ ਸਕਦੇ ਹੋ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।